ਜੇ ਅੱਡ ਹੋ ਗਏ ਆ ਨਾ, ਤੇ ਰੋਟੀ ਤੇਰੀ ਵੱਖਰੀ ਕਰਤੀ, ਆਪਣੀ ਪਕਾ ਤੇ ਖਾ। ਜਿਹੜੀ ਪੈਲੀ ਦੀ ਗੱਲ ਆ ਨਾ, ਹੁਣ ਤੂੰ ਜਿੱਦ ਕਰਨ ਡੈ ਪਈ ਕਰਨ, ਮੈਂ ਨਹੀਂ ਵੱਖ ਕਰਨੀ। ਉਦਾਂ ਭਾਵੇਂ ਮੈਂ ਵੱਖ ਕਰ ਲੈਂਦਾ, ਹੁਣ ਨਹੀਂ ਮੈਂ ਵੱਖ ਕਰਨੀ, ਨਹੀਂ।
ਚਲੋ, ਆਪਾਂ ਤੇ ਵਿਹਲੇ। ਚਲੋ, ਆਹ ਤੇ ਵਧੀਆ ਹੋਇਆ, ਇੱਕ ਕਮਰਾ ਹੁੰਜੀ ਦਾ, ਅੱਧੀ ਕੁ ਲੋਬੀ ਹੁੰਜੀ ਦੇ, ਆਪਾਂ ਵਿਹਲੇ। ਐਵੇਂ ਅੱਗੇ ਸਾਰੀ ਦਿਹਾੜੀ ਸਫਾਈਆਂ ਕਰ ਕਰ ਮਰ ਚੱਲੀਦਾ ਸੀ। ਨਾਲੇ ਰੋਟੀਆਂ ਵੀ ਪਕਾਓ ਇਹਨਾਂ ਦੇ, ਨਾਲੇ ਸਫਾਈਆਂ ਵੀ ਕਰੋ, ਹੁਣ ਆਪੇ ਕਰਨਗੇ। ਏਦਾਂ ਕਰ ਬੇਬੀ, ਪਹਿਲਾਂ ਪਹਿਲਾਂ ਰੋਟੀਆਂ ਲਾਹ ਕੇ ਲੈ ਆ।
ਹਾਏ ਹਾਏ, ਮੈਂ ਤੇ ਜੇ ਕੱਲ ਝਾੜੂ ਮਾਰਿਆ ਤੇ ਕਿਤੇ ਮਾਸਾ ਖਲਾਰਾ ਨਹੀਂ, ਤੇ ਆ ਸੋਫੇ ਦੇ ਥੱਲੇ ਖਲਾਰਾ ਕਿਉਂ ਆ ਇੰਨਾ? ਜ਼ਰੂਰ ਇਸੇ ਕੁੜੀ ਦਾ ਹੀ ਕੰਮ ਵਾ। ਇਹਦਾ ਜਦੋਂ ਵਿਆਹ ਨਹੀਂ ਨਾ, ਉਦੋਂ ਵੀ ਇਦਾਂ ਹੀ ਕਰਦੀ ਹੁੰਦੀ। ਵੇਖ ਇਹ ਕੁੜੀ ਦੇ ਕੰਮ। ਜੇ ਹੁਣ ਮੈਂ ਗੱਲ ਕਰਾਂ ਤੇ ਕਹਿਣਾ ਵਾ ਭੈਣ ਨੇ ਗੱਲ ਕੀਤੀ ਹੈ। ਇਹਦੇ ਪਹਿਲਾਂ ਵੀ ਇਹੋ ਕੰਮ ਤੇ ਇਹਦੇ ਹੁਣ ਵੀ ਇਹੋ ਕੰਮ। ਮੈਂ ਤਾਂ ਉਦਾਂ ਪਛਤਾਉਂਦੀ ਆ। ਜੇ ਤੂੰ ਆਪਣੇ ਕਮਰੇ 'ਚ ਸਫਾਈ ਕੀਤੀ ਆ ਤੇ ਤੂੰ ਇਹ ਕੂੜਾ ਬਾਹਰ ਸੁੱਟ। ਸਾਰਾ ਕੂੜਾ ਮੇਰੇ ਵਾਲੇ ਪਾਸੇ ਢੇਰੀ ਲੱਗ ਗਈ ਹੈ। ਆਪਣੇ ਵੱਲੋਂ ਤੇ ਚਲਾਕ ਬਣਦੀ ਹੈ ਤੇ ਪਤਾ ਤੇ ਮੈਨੂੰ ਸਾਰਾ ਹੀ ਹੈ। ਕਰੇ ਕੋਈ ਕੀ ਇਹ ਕੁੜੀ ਦਾ ਇਲਾਜ ਵੀ। ਕਰਨੀ ਇਹਦੇ ਭਾਜੀ ਨਾਲ ਗੱਲ ਵੀ ਮੇਰੇ ਵਾਸਤੇ ਤਾਂ ਤੁਸੀਂ ਪੰਗਾ ਪਾ ਕੇ ਰੱਖ ਦਿੱਤਾ ਵਾ। ਜੇ ਹੁਣ ਮੈਨੂੰ ਕਿਹਾ ਤੇ ਇਹਨੇ ਅੱਗੋਂ ਮੇਰੇ ਗਲ ਪੈਣਾ ਵੀ ਦੋ ਦਿਨ ਨਹੀਂ ਹੋਏ ਵੱਖ ਹੋਈਆਂ ਨੂੰ ਤੇ ਭੈਣ ਗੱਲਾਂ ਕਰਨ ਡੈ ਪਈ। ਹੈ ਮੇਰੀ ਭੈਣ ਵਾ, ਪਰ ਪੂਰਾ ਸ਼ਰੀਕਾ ਕਰਦੀ ਹੈ। ਇਹਨੂੰ ਇਦਾਂ ਥੋੜਾ ਕਰਨਾ ਚਾਹੀਦਾ। ਫਿਰ ਵੀ ਕਰਨੀ ਇਹਦੇ ਭਾਜੀ ਨਾਲ ਗੱਲ।
ਉੱਦਾਂ ਇੱਕ ਗੱਲ ਵਧੀਆ ਵਾ, ਦੋਵਾਂ ਰੋਟੀਆਂ ਦਾ ਕੋਈ ਪੰਗਾ ਨਹੀਂ ਹੁੰਦਾ ਹੈ। ਬਹੁਤੀਆਂ ਲਾਉਣੀਆਂ ਪੈਣ ਤਾਂ ਗਰਮੀ 'ਚ ਮਰ ਜਾਈਦਾ। ਉੱਦਾਂ ਵੀ ਆਹ ਵਧੀਆ ਕੀਤਾ ਈ। ਆਪਣੀਆਂ ਦੋ ਲਾਓ ਤੇ ਖਾਓ।
ਮੰਮੀ।
ਦੱਸ ਪੁੱਤ।
ਭੁੱਖ ਲੱਗੀ ਮੈਨੂੰ।
ਤੇ ਕੋਈ ਨਹੀਂ, ਬਹਿ, ਮੈਂ ਲਿਆਉਂਦੀ ਰੋਟੀ ਲਾ ਕੇ।
ਰੋਟੀ ਛੇਤੀ ਕਰੋ ਫਿਰ, ਮੈਨੂੰ ਭੁੱਖ ਲੱਗੀ ਆ।
ਚੱਲ ਕੋਈ ਨਹੀਂ, ਮੈਂ ਲੈ ਆਉਂਦੀ ਪੁੱਤ। ਵੇਖ ਕਿੰਨਾ ਖਲਾਰਾ ਇਹ ਕੁੜੀ ਨੇ ਪਾਇਆ ਵਾ। ਇਹਦੇ ਕੋਲ ਭਲਾ ਖਲਾਰਾ ਨਹੀਂ ਚੁੱਕਿਆ ਜਾਂਦਾ? ਜੇ ਤੂੰ ਰੋਟੀ ਪਕਾਈ ਆ ਤੇ ਕਮ ਸੇ ਕਮ ਤੂੰ ਸਫਾਈ ਤੇ ਕਰਕੇ ਜਾ। ਭਾਈ ਮੈਂ ਰੋਟੀ ਪਕਾਉਣੀ ਆ, ਕਮ ਸੇ ਕਮ ਇਹਦਾ ਇਹ ਤਾਂ ਫਰਜ਼ ਬਣਦਾ ਨਾ ਵੀ ਮੈਂ ਰੋਟੀ ਪਕਾਈ ਆ ਤੇ ਆਪਣਾ ਆਟਾ ਚੁੱਕ ਕੇ ਜਾਵਾਂ, ਸੁੱਕਾ ਵੀ ਚੁੱਕਾਂ ਹੋਵੇ, ਚਕਲਾ ਵੇਲਣਾ, ਸਾਰਾ ਕੁਛ ਹੀ ਇਦਾਂ ਛੱਡ ਗਈ ਆ। ਮੇਰੇ ਹਿਸਾਬ ਨਾਲ ਇਹਦੇ ਨਾਲ ਗੱਲ ਮੈਨੂੰ ਹੁਣ ਕਰਨੀ ਹੀ ਪੈਣੀ ਹੈ। ਜੇ ਮੈਂ ਨਾ ਨਾ ਕੀਤੀ ਤੇ ਇਹਨੇ ਤਾਂ ਕੱਲ ਨੂੰ ਫੇਰ ਇਦਾਂ ਕਰਨਾ। ਇਹਦੇ ਨਾਲ ਇਲਾਜ ਕਰ ਹੀ ਆਵਾਂ ਹੁਣੇ। ਹੈ ਨੀ, ਸੁੱਤੀ ਆ, ਉੱਠ।
ਕੀ ਹੋਇਆ?
ਰਸੋਈ 'ਚ ਕਿੰਨਾ ਖਲਾਰਾ ਪਾਇਆ ਈ, ਤੈਨੂੰ ਨਹੀਂ ਪਤਾ ਉਹ ਚੁੱਕਣਾ ਹੁੰਦਾ ਵਾ?
ਯਾਰ ਦੀਦੀ, ਤੁਸੀਂ ਵੀ ਤੇ ਰੋਟੀਆਂ ਪਕਾਉਣੀਆਂ ਸੀ, ਖਲਾਰਾ ਤੇ ਬਾਅਦ ਚ ਹੀ ਸਾਂਭਣਾ ਸੀ। ਮੇਰੇ ਸਾਂਭੇ ਦਾ ਕੀ ਫਾਇਦਾ ਹੋਣਾ ਸੀ? ਮੁੜ ਕੇ ਤੁਸੀਂ ਪੋਚਾ ਹੀ ਲਾਉਣਾ ਸੀ।
ਭਾਈ ਮੈਂ 100 ਵਾਰੀ ਕਰਨਾ ਕੰਮ, ਤੇਰਾ ਫਰਜ਼ ਤਾਂ ਬਣਦਾ ਨਾ ਵੀ ਜੇ ਤੂੰ ਖਲਾਰਾ ਪਾਇਆ ਚੁੱਕ ਕੇ ਵੀ ਆ।
ਉਹ ਬਾਬਾ, ਜੇ ਮੈਂ ਰੋਟੀਆਂ ਲਾਉਂਦੀ ਪਕਾਉਂਦੀ ਤੇ ਆਟਾ ਖਿਲਰਨਾ ਸੀ, ਮੈਨੂੰ ਪਤਾ ਵਾ। ਮੁੜ ਕੇ ਤੁਸੀਂ ਵੀ ਤੇ ਪਕਾਉਣੀਆਂ ਸੀ, ਮੇਰੇ ਪੋਚੇ ਇੱਕ ਲਾਏ ਦਾ ਕੀ ਫਾਇਦਾ ਸੀ? ਮਗਰੋਂ ਤੇ ਤੁਹਾਨੂੰ ਫੇਰ ਸਾਫ਼ ਕਰਨਾ ਹੀ ਪੈਣਾ ਸੀ। ਇਹਤੋਂ ਚੰਗਾ ਇੱਕੋ ਵਾਰ ਹੋ ਗਿਆ ਸਾਫ਼।
ਤੇ ਜੇ ਤੂੰ ਝਾੜੂ ਲਾਇਆ ਆਪਣੇ ਕਮਰੇ 'ਚ, ਲੌਬੀ 'ਚ ਲਾਇਆ, ਸਾਰਾ ਕੂੜਾ ਤੂੰ ਮੇਰੇ ਵਾਲੇ ਪਾਸੇ ਲਾਤਾ। ਜੇ ਮੈਂ ਕੋਈ ਗੱਲ ਨਹੀਂ ਕਰਦੀ, ਤੂੰ ਤਾਂ ਗਾਂਹ ਵੱਧਦੀ ਜਾਂਦੀ ਆ।
ਤੁਹਾਨੂੰ ਪਤਾ ਵਾ, ਤੁਸੀਂ ਵੇਖਿਆ ਵਾ?
ਉਹ ਆ ਦੱਸਾਂ ਤੈਨੂੰ ਲਿਫਾਫੇ।
ਉਹ ਮੈਨੂੰ ਕੀ ਪਤਾ ਕਿੰਨੇ ਸੁੱਟ ਦਿੱਤੇ, ਤੁਸੀਂ ਮੈਨੂੰ ਵੇਖਿਆ ਸੁੱਟਦੀ ਨੂੰ?
ਬਿਸਕੁਟ ਤੂੰ ਖਾਵੇਂ, ਭੁਜੀਆ ਤੂੰ ਖਾਵੇਂ, ਠੰਡੇ ਦੀਆਂ ਬੋਤਲਾਂ ਮੰਗਾ ਮੰਗਾ ਪੀਨੀ, ਸਾਰਾ ਤੇਰੇ ਅੰਦਰ ਦਾ ਕੂੜਾ ਨਿਕਲੇਗੀ, ਫਿਰ ਨਾ ਆਖੀਂ ਦੱਸਿਆ ਨਹੀਂ।
ਨਾ ਤੁਸੀਂ ਮੈਨੂੰ ਠੰਡਾ ਪੀਂਦੇ ਨੂੰ ਵੇਖਿਆ, ਨਾ ਤੁਸੀਂ ਮੈਨੂੰ ਬਿਸਕੁਟ ਖਾਂਦੇ ਨੂੰ ਵੇਖਿਆ। ਤੁਸੀਂ ਐਵੇਂ ਮੇਰਾ ਝੂਠਾ ਨਾਂ ਲਾ ਦਿੱਤਾ ਵਾ।
ਚੱਲ ਆ ਮੁੜ ਕੇ ਤੂੰ ਉਹ ਤੇ ਨਹੀਂ ਮੰਨਣਾ, ਤੈਨੂੰ ਮੈਂ ਰਸੋਈ ਵਿਖਾ ਲਾਂ। ਚੱਲ ਆ।
ਆ ਵੇਖ।
ਛੱਡੋ ਮੇਰੀ ਬਾਂਹ, ਕੀ ਆ?
ਆ ਜੇ ਤੂੰ ਸਬਜ਼ੀ ਕੱਟੀ ਤਾਂ ਉੱਥੇ ਸਾਰਾ ਆ ਚਾਹ ਬਣਾਈ ਸਵੇਰ ਦੀ ਤੇ ਪਤੀਲੀ ਆਪਣੀ ਮਾਂਜੀ ਤਸਲੀ।
ਚਾਹ ਹੀ ਆ, ਚਾਹ।
ਆ ਵੇਖ ਇੱਧਰ ਆ। ਆ ਵੇ, ਆ ਵੇ ਰੋਟੀ ਪਕਾਈ ਹੈ। ਇਸ ਤਰ੍ਹਾਂ ਕੰਮ ਕਰਕੇ ਜਾਈਦਾ? ਮੈਂ ਨਹੀਂ ਪਕਾਉਣੀ ਰੋਟੀ।
ਤੇ ਤੁਸੀਂ ਪਕਾ ਲਓ ਇੱਥੇ, ਮੈਂ ਕਿਹੜਾ ਇੱਥੇ ਕੂੜਾ ਖਿਲਾਰਿਆ ਵਾ? ਆਟਾ ਹੀ ਖਿਲਰਿਆ, ਫਿਰ ਕੀ ਹੋ ਗਿਆ?
ਭਾਈ ਆਟਾ ਖਿਲ, ਤੇਰਾ ਫਰਜ਼ ਤਾਂ ਬਣਦਾ ਨਾ ਆਪਣਾ ਖਲਾਰਾ ਕੋਈ ਸਾਰਾ ਸਾਂਭ ਕੇ ਜਾ।
ਇਹਦੇ ਵਿੱਚ ਤੁਸੀਂ ਨਹੀਂ ਚਾਹ ਬਣਾਉਂਦੇ? ਜੇ ਏਦਾਂ ਹੀ ਬਣਾ ਲਓਗੇ ਤੇ ਫਿਰ ਕੀ ਆ? ਏਦਾਂ ਵੀ ਇੱਕ ਵਾਰੀ ਬਣ ਜਾਂਦੀ ਆ ਚਾਹ।
ਅੱਛਾ, ਤੂੰ ਆਪਣੇ ਸਾਰੇ ਕੰਮ ਕਰ ਲਿਆ ਕਰ ਤੇ ਖਲਾਰਾ ਪਾ ਲਿਆ ਕਰ, ਸਾਰੇ ਮੈਂ ਹੀ ਚੁੱਕਣੇ ਆ, ਠੀਕ ਆ?
ਮੈਂ ਨਹੀਂ ਕੋਈ ਵੀ ਖਲਾਰਾ ਪਾਇਆ। ਆਹ ਵੇਖੋ, ਤੁਹਾਡੇ ਗਾੜੀ ਹੱਥ ਜੋੜੇ, ਮੈਂ ਅੱਡ ਹੋ ਗਈ, ਹਜੇ ਵੀ ਨਹੀਂ ਤੁਸੀਂ ਮੇਰਾ ਖਹਿੜਾ ਛੱਡਦੇ।
ਵੇਖ ਲੈ ਇਹ ਕੁੜੀ ਦੇ ਕੰਮ, ਨਾਲੇ ਗਲਤੀਆਂ ਕਰਦੀ ਆ ਤੇ ਨਾਲੇ ਮੰਨਦੀ ਨੀ ਗੀ। ਆ ਹੀ ਗਏ ਨੇ, ਕਰਨੀ ਇਹਨਾਂ ਨਾਲ ਗੱਲ।
ਕੀ ਕੰਮ ਕਾਰ ਹੋਣ ਡਿਆ?
ਕੁਝ ਨਹੀਂ, ਵਿਹਲਾ ਬੈਠਾ, ਰੋਟੀ ਉਡੀਕਣ ਡਿਆ, ਰੋਟੀ ਨਹੀਂ ਲਿਆਉਣ ਡੇ।
ਚਲ ਕੋਈ ਨਹੀਂ, ਆ ਜਾਂਦੀ ਰੋਟੀ ਵੀ। ਹੋਰ?
ਬਈ।
ਆ ਗਏ ਜੇ?
ਓਏ ਆਹੋ, ਥੱਕ ਹੀ ਗਏ ਅੱਜ ਤੇ ਸਾਰੀ ਦਿਹਾੜੀ।
ਮੈਨੂੰ ਰੋਟੀ ਤੇ ਦੋ ਲਿਆ ਕੇ।
ਰੋਟੀ ਪੁੱਤ ਤੈਨੂੰ ਮੈਂ ਕੀ ਦੇਣੀ ਆ? ਮੈਂ ਰਸੋਈ 'ਚ ਗਈ ਆ ਤੇ ਮਾਸੀ ਤੇਰੀ ਨੇ ਕਿਤੇ ਆਹ ਰਸੋਈ 'ਚ ਖਲਾਰਾ ਪਾਇਆ ਤੇ ਜੇ ਮੈਂ ਕਿਹਾ ਤਾਂ ਅੱਗੋਂ ਮੇਰੇ ਗਲ ਪੈ ਗਈ ਹੈ।
ਕੀ ਗੱਲ ਹੋਈ ਆ?
ਕੰਮ ਹੀ ਨਹੀਂ ਕਰਦੀ ਹੈਗੀ ਤਰੀਕੇ ਦਾ।
ਬਹਿ ਜਾ, ਹਾਂ, ਬਹਿ ਕੇ ਦੱਸ ਕਿਉਂ?
ਰਸੋਈ 'ਚ ਗਈ ਆ ਤੇ ਕਿਤੇ ਇੰਨਾ ਖਲਾਰਾ, ਕਿਤੇ ਨਾ ਕੋਈ ਭਾਂਡਾ ਮਾਂਜਿਆ, ਨਾ ਸਵੇਰ ਦੀ ਚਾਹ ਵਾਲੀ ਪਤੀਲੀ ਮਾਂਜੀ, ਆਟਾ ਵੀ ਉਦਾਂ ਹੀ ਪਿਆ ਤੇ ਗੁੱਸਾ ਤੇ ਚੜਦਾ ਹੀ ਆ ਨਾ।
ਤੇ ਚੱਲ ਤੂੰ ਉਦਾਂ ਉਹਨੂੰ ਕਹਿਣਾ ਸੀ ਨਾ ਵੀ ਚੱਲ ਕੰਮ ਕਾਰ ਤੇ ਦੋਵਾਂ ਨੇ ਕਰਨਾ ਵਾ ਤੇ ਚੱਲ ਮਾੜਾ ਮੋਟਾ ਸਫਾਈ ਸਫੂਈ ਕਰ ਛੱਡਿਆ ਕਰ।
ਤੁਹਾਨੂੰ ਪਤਾ ਮੈਂ ਨਹੀਂ ਕਿਹਾ, ਕਿਹਾ ਤਾਂ ਅੱਗੋਂ ਮੇਰੇ ਗਲ ਪੈ ਗਈ ਹੈ।
ਓਏ ਐਵੇਂ ਲੜੋ ਨਾ, ਤਮਾਸ਼ਾ ਲਾ ਕੇ ਨਾ ਦੱਸੋ ਲੋਕਾਂ ਨੂੰ। ਅੱਗੇ ਬੜੀ ਦੁਰ ਦੁਰ ਹੋਣ ਡਈ ਆ ਪਿੰਡ 'ਚ ਵੀ ਦੋਵੇਂ ਭੈਣਾਂ ਹੁਣ ਸੁਲਾ ਨਹੀਂ ਗਈ ਇਹਨਾਂ ਦੀ, ਲੜਦੀਆਂ ਆਪੋ 'ਚ। ਅੱਛਾ, ਕਿੰਨੀ ਬਦਨਾਮੀ ਹੋਣ ਡਈ ਆ।
ਮੈਂ ਤੇ ਇਹ ਵੇਲੇ ਨੂੰ ਹੱਥਾਂ ਨੂੰ ਦੰਦੀਆਂ ਵੱਢਦੀ ਆ।
ਉਹ ਕੋਈ ਨਹੀਂ, ਜੇ ਉਹਨੇ ਨਹੀਂ ਚੁੱਕਿਆ ਤੇ ਤੂੰ ਚੁੱਕ ਲੈਣਾ ਸੀ, ਤੂੰ ਵੀ ਤਾਂ ਰੋਟੀਆਂ ਪਕਾਉਣੀਆਂ ਹੁੰਦੀਆਂ ਵਾ।
ਤੇ ਚੁੱਕਣੀ ਆ, ਚੁੱਕਣੀ ਆ, ਮੈਂ ਹੀ ਸਾਰਾ ਹੁਣ ਕਰਕੇ ਆਈ ਆ। ਜੇ ਕੂੜਾ ਹੁਣ ਸਾਰਾ ਕੱਢ ਕੇ ਸਾਰਾ ਉਹ ਮੇਰੇ ਵਾਲੇ ਪਾਸੇ ਲਾਤਾ ਵਾ। ਮੈਂ ਹੁਣ ਤੁਹਾਨੂੰ ਵੀ ਨਹੀਂ ਦੱਸਦੀ ਹੈਗੀ, ਚੰਗੀ ਨਹੀਂ ਲੱਗੀ ਦਾ।
ਦੱਸ, ਇਹੋ ਜਿਹੀ ਲੜਾਈ ਦਾ ਕੀ ਫੈਸਲਾ ਕਰੀਏ ਹੁਣ?
ਮੈਂ ਕੀ ਕਰਾਂ, ਮੈਨੂੰ ਤਾਂ ਰੋਟੀ ਨਹੀਂ ਮਿਲਦੀ।
ਗੱਲ ਸੁਣੋ, ਮੈਂ ਅੱਜ ਲੜਾਈ ਤੋਂ ਡਰਦੀ ਨੇ ਤੁਹਾਨੂੰ ਦੱਸਦੀ ਨਹੀਂ ਰਹੀ ਹੈਗੀ। ਤੁਸੀਂ ਰਘਬੀਰ ਨਾਲ ਗੱਲ ਕਰੋ ਤੇ ਗੱਲ ਕਿਸੇ ਪਾਸੇ ਲਾਓ।
ਫੇਰ ਰਘਬੀਰ ਉਹਦੇ ਨਾਲ ਜਾ ਕੇ ਕਪੱਤ ਕਰੂਗਾ, ਫੇਰ ਲੋਕ ਸੁਣਨਗੇ, ਚੰਗੇ ਲੱਗਾਂਗੇ?
ਮੈਂ ਤਾਂ ਇਸ ਗੱਲ ਤੋਂ ਡਰਨੀ ਆ ਵੀ ਜੇ ਕੋਈ ਗੱਲਬਾਤ ਹੋਈ ਤੇ ਮੇਰੇ ਪਿਓ ਨੂੰ ਵਿਚਾਰੇ ਨੂੰ ਸਾਰੇ ਆਖਣਾ ਇਹਦੀਆਂ ਪਿਓ ਦੀਆਂ ਕੁੜੀਆਂ ਦੀ ਹੁਣ ਆਪਣੇ ਘਰ ਬਣਦੀ ਨੀ ਗੀ।
ਹਾਂ, ਇਹਨਾਂ ਗੱਲਾਂ ਦਾ ਤਾਂ ਮੈਨੂੰ ਡਰ ਆਉਂਦਾ ਵਾ ਵੀ ਲੋਕਾਂ ਕਹਿਣਾ ਇੱਕੋ ਘਰੋਂ ਆਈਆਂ ਨੇ, ਸੱਕੀਆਂ ਭੈਣਾਂ ਵਾ ਤੇ ਆਹ ਹੀ ਹੁਣ ਤਮਾਸ਼ਾ ਲੱਗਾ।
ਬਦਨਾਮੀ ਤੇ ਮੇਰੇ ਪਿਓ ਦੀ ਹੋਣੀ ਹੈ ਨਾ, ਇਹਨੂੰ ਇਸ ਗੱਲ ਦੀ ਸਮਝ ਹੀ ਨਹੀਂ ਗੀ ਹੈਗੀ। ਤੁਸੀਂ ਕਰੋ ਰਘਬੀਰ ਨਾਲ ਗੱਲ।
ਚੱਲ ਵੇਖ ਲੈ, ਜੇ ਤੂੰ ਆਨੀ ਆ ਤੇ ਮੈਂ ਕਰਦਾ ਵਾਂ ਉਹਦੇ ਨਾਲ।
ਨਹੀਂ, ਕਰਨੀ ਪੈਣੀ ਆ, ਓਨਾ ਚਿਰ ਨਹੀਂ ਇਹਨੇ ਹਟਣਾ ਹੈਗਾ, ਸਿਰੋਂ ਪਾਣੀ ਹੁਣ ਲੰਘ ਗਿਆ। ਚੰਗਾ ਫਿਰ ਮੈਂ ਮੁੰਡੇ ਵਾਸਤੇ ਰੋਟੀ ਲੈ ਆਵਾਂ ਤੇ ਤੁਸੀਂ ਗੱਲ ਕਰੋ ਜਾ ਕੇ।
ਉਹ ਕਰਨਾ ਬਾਬਾ ਮੈਂ ਗੱਲ, ਪਰ ਤੂੰ ਨਾ ਕੋਈ ਮਾੜੀ ਚੰਗੀ ਕਰੀਂ। ਓ ਰਘਬੀਰ, ਓ ਰਘਬੀਰ।
ਹਾਂਜੀ ਵੀਰ ਜੀ।
ਇੱਧਰ ਆ ਯਾਰ। ਓ ਯਾਰ, ਮੇਰੀ ਗੱਲ ਸੁਣ।
ਹਾਂਜੀ।
ਹੁਣ ਅੱਡ ਵੀ ਕਰਤਾ ਵਾ। ਹੈਂ, ਹੁਣ ਰੋਟੀ ਪਾਣੀ ਦਾ ਆਪੋ ਆਪਣਾ ਪਕਾਉਣਾ ਤੇ ਆਪੋ ਆਪਣਾ ਖਾਣਾ ਵਾ। ਯਾਰ, ਉਹਨੂੰ ਬਲਜੀਤ ਨੂੰ ਸਮਝਾ ਥੋੜਾ ਬਹੁਤਾ। ਉਹ ਕਹਿਣ ਡਈ ਸੀ ਭਾਬੀ ਤੇਰੀ ਵੀ ਉਹ ਸਾਰਾ ਖਲਾਰਾ ਖਲੂਰਾ ਜਿਹੜਾ ਉਧਰ ਹੁੰਦੀ ਤੇ ਮੇਰੇ ਵੱਲ ਇੱਧਰ ਸੁੱਟ ਦਿੱਤਾ ਵਾ, ਹੈਂ। ਤੇ ਕਹਿੰਦੀ ਵੀ ਉੱਥੇ ਭਾਂਡਾ ਟਿੰਡਾ ਵੀ ਕੋਈ ਨਹੀਂ ਆਪਣਾ ਸਾਂਭਦੀ, ਰਸੋਈ 'ਚ ਵੀ ਸਾਰਾ ਖਲਾਰਾ ਪਿਆ ਰਹਿੰਦਾ ਵਾ। ਐਦਾਂ ਕਿੱਦਾਂ ਦੱਸ ਕੰਮ ਚੱਲੂਗਾ?
ਤੇ ਮੈਂ ਇਹ ਵੀਰ ਜੀ ਲੜਾਈ ਦੁੱਖੋਂ ਅੱਡ ਹੋਇਆ ਕਿ ਚੱਲ ਜੇ ਲੜਾਈ ਇਹਦੀ ਇਹੋ ਹੀ ਕਿ ਅੱਡ ਹੁੰਦੀ ਹੈ, ਤੇ ਜੇ ਅੱਡ ਹੋ ਕੇ ਵੀ ਨਹੀਂ ਇਹੋ ਹੀ ਕਰਨਾ ਵਾ, ਤੇ ਫਿਰ ਇਕੱਠੇ ਹੋਣ ਦੀ ਫਾਇਦਾ ਸੀ। ਹੁਣ ਇਹਦੇ ਰੱਬ ਨੂੰ ਸਮਝ ਚਾਹੀਦੀ ਕਿ ਮੈਂ ਕੀ ਨਹੀਂ ਕਰਨਾ।
ਰਘਬੀਰ, ਅੱਡ ਹੋਣ ਦੀ ਲੜਾਈ ਨਹੀਂ ਇਹ ਹੈਗੀ ਸੀ, ਉਹਦੀ ਬਸ ਇੱਕ ਮੋਟੇ ਦਿਮਾਗ ਦੀ ਗੱਲ।
ਉਹਦਾ ਬੇੜਾ ਗਰਕ ਕਰਦਾ ਆਣ ਕੇ ਸਾਡੇ ਘਰ ਦਾ ਆਉਂਦੀ ਨਹੀਂ।
ਤੇ ਜਾ ਉਹਨੂੰ ਸਮਝਾ ਮਾੜਾ ਜਿਹਾ, ਉਹਨੂੰ ਕਹਿ ਏਦਾਂ ਨਾ ਕਰ, ਤੇ ਬੰਦਾ ਚੰਗਾ ਨਹੀਂ ਲੱਗਦਾ।
ਕੀ ਸਮਝਾਵਾਂ ਵੀਰ ਜੀ?
ਉਹ ਵੀ ਬੜੀ ਗਰਮ ਸੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਵੱਡੀ ਆ, ਚੱਲ ਉਹ ਨਿਆਣੀ ਆ, ਜੇ ਉਹਨੇ ਪਾਤਰ ਤੂੰ ਚੁੱਕ ਲਾ। ਉਹ ਆਂਦੀ ਵੀ ਚੁੱਕ ਤੇ ਮੈਂ ਦਿੱਤਾ ਵਾ, ਕੰਮ ਤਾਂ ਮੈਂ ਕਰ ਲਏ ਸਾਰੇ, ਪਰ ਆਂਦੀ ਵੀ ਇਹਨੇ ਫਿਰ ਰੋਜ਼ ਇਹੋ ਕੰਮ ਕਰਿਆ ਕਰੂਗੀ, ਮੈਂ ਤੇ ਇਹਨਾਂ ਕੰਮਾਂ 'ਚ ਹੀ ਰਹੂੰ।
ਚਲੋ ਕੋਈ ਨਹੀਂ, ਮੈਂ ਸਮਝਾਉਣਾ ਉਦਾਂ ਉਹਨੂੰ।
ਉਹਨੂੰ ਸਮਝਾ ਵੀ ਤੂੰ ਏਦਾਂ ਨਾ ਕਰ, ਤੂੰ ਆਪਣਾ ਰੋਟੀ ਪਾਣੀ ਬਣਾਉਣੀ ਆ, ਕਮ ਸੇ ਕਮ ਆਪਣਾ ਭਾਂਡਾ ਟਿੰਡਾ ਤੂੰ ਧੋ ਲਿਆ ਕਰ।
ਆਹੋ, ਚਾਹੀਦਾ ਹੀ ਧੋਣਾ ਸਾਂ ਥੋੜੀ ਕਿਸੇ ਨੂੰ।
ਹੁਣ ਜੇ ਝਾੜੂ ਲਾ ਕੇ ਉਹ ਇਹਦੇ ਵੱਲ ਖਲਾਰਾ ਸੁੱਟ ਦੂਗੀ, ਉਹਦੇ ਵੱਲ ਸੁੱਟ ਦੂਗੀ, ਤੇ ਯਾਰ ਕਪੱਤ ਹੀ ਆ ਨਾ।
ਹੂੰ ਹੂੰ ਚਲੋ ਕੋਈ ਨਹੀਂ, ਮੈਂ ਸਮਝਾਉਣਾ ਉਦਾਂ।
ਏਦਾਂ ਚੰਗੇ ਥੋੜਾ ਲੱਗੀਦਾ। ਚੰਗੀਆਂ ਇਹ ਸੱਕੀਆਂ ਭੈਣਾਂ ਵਾ।
ਉਹਦਾ ਵੀਰ ਜੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜਿਹਦੇ ਤੇ ਜ਼ਿੰਮੇਵਾਰੀਆਂ ਸਾਰੀਆਂ ਪੈ ਗਈਆਂ, ਇਹਨੇ ਫੇਰ ਮੁੜਨਾ, ਇਹਦੇ ਨਾਲ ਮੱਛੀ ਵਾਲੀ ਗੱਲ ਹੋਣੀ, ਜਿਹਦਾ ਮੱਛੀ ਨਹੀਂ ਪੱਥਰ ਜੱਟ ਕੇ ਮੁੜਦੀ, ਉਹ ਗੱਲ ਹੋਣੀ ਜੀ ਇਹਦੇ ਨਾਲ।
ਰਘਬੀਰ ਸਿੰਘ, ਗੱਲ ਤਾਂ ਤੇਰੀ ਠੀਕ ਆ। ਹੁਣ ਇਹਨੇ ਕਦੋਂ ਉਹ ਚੀਜ਼ਾਂ ਜਿਹੜੀਆਂ ਹੰਢਾਉਣੀਆਂ ਵਾ ਤੇ ਕਦੋਂ ਇਹਨੂੰ ਅਕਲ ਆਉਣੀ ਆ ਭਰਾਵਾ, ਲੋਕ ਤੇ ਤਮਾਸ਼ਾ ਵੇਂਹਦੇ ਆ ਨਾ ਸਾਡੇ ਘਰ ਦਾ।
ਉਹ ਇਹ ਵੀਰ ਜੀ ਡਈ ਠੰਡੇ ਦੁੱਧ ਫੂਕਾਂ ਦੇਣ, ਇਹਦਾ ਗੱਲ ਨੂੰ ਸਮਝ ਹੀ ਨਹੀਂ ਗੀ। ਅਸੀਂ ਤੇ ਬੜਾ ਸਮਝਾਇਆ ਉਹਨੂੰ, ਮੈਂ ਫੇਰ ਵੀ ਇੱਕ ਵਾਰੀ ਤੁਹਾਡੇ ਕਹਿਣ ਤੇ ਸਮਝਾਉਣਾ ਚੰਗੀ ਤਰ੍ਹਾਂ।
ਉਹਨੂੰ ਕਹਿ ਵੀ ਤੂੰ ਏਦਾਂ ਨਾ ਕਰਿਆ ਕਰ, ਆਪਣਾ ਕੰਮ ਕਰ ਜਿਹੜਾ।
ਆ ਕਿ ਨਹੀਂ ਹੁੰਦੇ ਜਦੋਂ ਤੂੰ ਨਾ ਹੁੰਜ।
ਆਪਣਾ ਕੰਮ ਕਰ ਤੇ ਆਪ ਸਾਂਭ ਲਾ।
ਬਸ।
ਠੀਕ ਹੈ ਕਿ ਨਹੀਂ?
ਚਲੋ ਮੈਂ ਕਰਦਾ ਗੱਲ। ਨਹੀਂ, ਮੇਰੀ ਗੱਲ ਸੁਣ, ਤੂੰ ਆਪਣੀ ਜ਼ਿੰਮੇਵਾਰੀ ਕਦੋਂ ਸਮਝਣੀ ਆ ਵਾ?
ਕਿਹੜੀਆਂ ਜ਼ਿੰਮੇਵਾਰੀਆਂ? ਹੁਣ ਮੈਂ ਕੀ ਕੀਤਾ ਵਾ?
ਨਿਆਣੀ ਨਾ ਬਣ ਤੂੰ।
ਨਹੀਂ, ਹੁਣ ਕੀ ਕੀਤਾ? ਸਾਰੇ ਜਣੇ ਮੇਰੇ ਦੁਆਲੇ ਆਣ ਕੇ ਚੜ ਜਾਂਦੇ ਜੇ।
ਤੂੰ ਕੁਛ ਨਹੀਂ ਕੀਤਾ?
ਨਹੀਂ, ਮੈਂ ਨਹੀਂ ਕੁਛ।
ਰਸੋਈ ਵੇਖੀ ਆਪਣੀ?
ਕੀ ਹੋਇਆ ਰਸੋਈ ਨੂੰ? ਚੰਗੀ ਭਲੀ ਰਸੋਈਆਂ ਵਰਗੀ ਰਸੋਈ ਆ।
ਜੇ ਰੋਟੀ ਪਕਾਈ ਜੇ ਆਟਾ ਉਦਾਂ ਖਿਲਰਿਆ, ਭਾਂਡੇ ਤੇਰੇ ਉਦਾਂ ਪਏ ਆ, ਥਾਂ ਤੂੰ ਹੁਣ ਜੇ ਤੇ ਭਾਬੀ ਵਾਲੇ ਪਾਸੇ ਸਾਰਾ ਖਲਾਰਾ ਪਾਈ ਆ, ਇਹ ਤੇਰੇ ਨਾਲ ਚੰਗੀ ਗੱਲ ਨਹੀਂ ਗੀ।
ਬਹੁਤੀਆਂ ਨਾ ਭਾਬੀ ਵੱਲ ਦੀਆਂ ਗੱਲਾਂ ਨਾ ਕਰੋ, ਉਹ ਤੁਹਾਨੂੰ ਨਹੀਂ ਪਤਾ, ਉਹਦਾ ਮੈਨੂੰ ਹੀ ਪਤਾ ਵਾ।
ਆਹੋ।
ਮੀਸਣੀ ਆ ਦੀਦੀ ਸਾਡੀ।
ਅਸੀਂ ਰਹੇ ਉਹਦੇ ਨਾਲ ਪਹਿਲਾਂ ਵੀ।
ਅੰਦਰ ਅੰਦਰ ਪੀੜੀਆਂ ਵੱਢਦੀ ਆ। ਮੈਂ ਆ ਕਿ ਮੈਂ ਸਾਰੇ ਸਾਹਮਣੇ ਆ ਗਈ ਆ, ਉਹ ਅੰਦਰ ਅੰਦਰ ਬੋਲ ਜਾਂਦੀ ਆ।
ਉਹ ਸੱਚੀਆਂ ਦਵਾਈ ਦਿੰਦੀ ਨਾ ਰਿਸ਼ਤਾ ਕਰੋ ਤੇ ਮੇਰੀ ਮੱਤ ਤੇ ਮੇਰੀ ਮਾਂ ਦੀ ਮੱਤ ਤੇ ਪਰਦਾ ਪੈ ਗਿਆ।
ਮੈਨੂੰ ਬਹੁਤੀਆਂ ਗੱਲਾਂ ਨਾ ਕਰੋ, ਜੇ ਏਦਾਂ ਦੀਆਂ ਗੱਲਾਂ ਕਰਨੀਆਂ ਨਾ, ਹੁਣੇ ਮੈਂ ਪੈਲੀ ਅੱਡ ਕਰਾਉਣੀ ਜੇ। ਚਲੋ ਕਰੋ ਅੱਡ ਪੈਲੀ, ਏਦਾਂ ਨਹੀਂ ਗੱਲ ਬਣਨੀ।
ਇਦਾਂ ਅੱਡ ਹੁੰਦੀ ਹੁੰਦੀ ਗੱਲਾਂ ਨਾਲ।
ਕਿਉਂ ਨਹੀਂ ਹੁੰਦੀ ਅੱਡ?
ਹੁਣ ਫਸਲ ਫੁਸਲ ਵੱਢਾਂਗੇ ਫੇਰ ਹੀ ਕੋਈ ਕਰਾਂਗੇ।
ਜੇ ਸਾਰਾ ਕੁ ਅੱਡ ਹੋ ਗਿਆ ਤੇ ਪੈਲੀ ਵੀ ਅੱਡ ਹੋਊਗੀ।
ਪੈਲੀ ਅੱਡ ਹੋ ਜੂਗੀ ਤੇ ਫਸਲ ਵੱਢੀ ਜਾਊਗੀ।
ਜਿਹੜਾ ਹਿੱਸੋਂ ਗਹਿਣਾ ਗੱਟਾ ਵਾ ਨਾ, ਉਹ ਵੀ ਮੈਨੂੰ ਚਾਹੀਦਾ ਮੇਰੇ ਹਿੱਸੇ ਦਾ।
ਜਿੰਨਾ ਚਿਰ ਮੇਰੀ ਮਾਂ ਜੀ ਨਹੀਂ, ਮੈਂ ਨਹੀਂ ਗਹਿਣਾ ਗੱਟਾ ਕੋਈ ਮੰਗਣਾ।
ਉਦਾਂ ਮੈਂ ਇੱਕ ਗੱਲ ਵੇਖੀ, ਮੈਂ ਜਿੰਨਾ ਚੁੱਪ ਰਹਿੰਦੀ ਨਾ, ਓਨਾ ਤੁਸੀਂ ਮੇਰੇ ਸਿਰ ਤੇ ਚੜ੍ਹਦੇ ਆ।
ਚੁੱਪ ਰਹਿ ਰਹਿ ਕੇ ਤੁਸੀਂ ਮੇਰੇ ਸਿਰ ਤੇ ਚੜੇ ਆ ਨਾ, ਤੇ ਮੈਂ ਵੀ ਹੁਣ ਸੋਨਾ ਵੀ ਅੱਡ ਕਰਾਉਂਗੀ ਤੇ ਪੈਲੀ ਵੀ ਅੱਡ ਕਰਾਉਂਗੀ। ਇਹ ਗੱਲ ਮੇਰੀ ਯਾਦ ਰੱਖਿਓ।
ਆ ਚੰਗੀ ਚੁੱਪ ਰਹਿਣੀ ਤੂੰ, ਜਿੱਦਣ ਦੀ ਆਈ ਮੂੰਹ 'ਚ ਜ਼ਬਾਨੀ ਪਈ, ਅੱਡ ਹੋ ਜਾਓ, ਅੱਡ ਹੋ ਜਾਓ। ਜੇ ਅੱਡ ਹੋ ਗਏ ਆ ਨਾ ਤੇ ਰੋਟੀ ਤੇਰੀ ਵੱਖਰੀ ਕਰਤੀ, ਆਪਣੀ ਪਕਾ ਤੇ ਖਾ। ਜਿਹੜੀ ਪੈਲੀ ਦੀ ਗੱਲ ਆ ਨਾ, ਹੁਣ ਤੂੰ ਜਿੱਦ ਕਰਨ ਡੈ ਪਈ ਕਰਨ। ਮੈਂ ਨਹੀਂ ਵੱਖ ਕਰਨੀ। ਉਦਾਂ ਭਾਵੇਂ ਮੈਂ ਵੱਖ ਕਰ ਲੈਂਦਾ, ਹੁਣ ਨਹੀਂ ਮੈਂ ਵੱਖ ਕਰਨੀ, ਨਹੀਂ ਉਹ ਕਰਨੀ।
ਤੁਸੀਂ ਵਾਰੀ ਵਾਰੀ ਆਉਂਦੇ ਆ ਲੜਨ, ਕਦੀ ਤੁਹਾਡੀ ਭਾਬੀ ਆਈ ਨਹੀਂ, ਕਦੀ ਤੁਸੀਂ ਆ ਜਾਂਦੇ। ਪਹਿਲਾਂ ਤੇ ਉਹ ਆਪ ਆਈ ਸੀ, ਹੁਣ ਤੁਹਾਨੂੰ ਘਲਾਤਾ ਵਾ ਨਾ, ਤੇ ਕੋਈ ਗੱਲ ਨਹੀਂ, ਮੈਂ ਵੀ ਅੱਡ ਕਰਾ ਕੇ ਛੱਡੂੰਗੀ।
ਤੇ ਲੜਾਈ ਨੂੰ ਤੂੰ ਆਵਾਜ਼ਾਂ ਮਾਰਦੀ ਐ, ਆਪਣਾ ਕੰਮ ਆਪ ਕਰੇ, ਕੋਈ ਲੋੜ ਹੀ ਨੀ ਲੜਾਈ ਪੈਣ ਦੀ।
ਮੈਂ ਕੋਈ ਕੂੜਾ ਨਹੀਂ ਹੁੰਜ ਕੇ ਸੁੱਟਿਆ, ਮੈਂ ਕੋਈ ਇੱਥੇ ਜੇ ਰਸੋਈ 'ਚ ਰੋਟੀਆਂ ਪਕਾਈਆਂ ਤਾਂ ਫੇਰ ਕੀ ਹੋ ਗਿਆ? ਮੁੜ ਕੇ ਇਹਨਾਂ ਨੇ ਵੀ ਤੇ ਪਕਾਉਣੀਆਂ ਸੀ ਨਾ। ਬਸ ਗੱਲ ਬਣਾ ਲੈਣੀ ਹੁੰਦੀ ਆ।
ਨਹੀਂ, ਜਿੱਦਾਂ ਹੁਣ ਆਪਣੀ ਲਿੰਬਾ ਪੋਚੀ ਕਰ ਲੈਣੀ ਆ ਸੋਹਣੀ ਲੱਗਣ ਵਾਸਤੇ, ਤੇ ਘਰ ਵੀ ਉਦਾਂ ਹੀ ਸੋਹਣਾ ਲੱਗਦਾ ਲਿੰਬਾ ਪੋਚਾ ਰੱਖਿਆ ਹੋਵੇ ਤੇ। ਗੱਲਾਂ ਮਾਰਦੀ ਵੱਡੀ ਆ ਇਹ।
ਜਾਓ।
ਦੇਖਦੇ ਨਹੀਂ ਘਰ ਦੇ ਕਿੱਥੇ ਗਏ ਸਾਰੇ?
ਪਤਾ ਨਹੀਂ ਕਿੱਥੇ ਗਏ ਆ।
ਘਰ ਤੇ ਕੋਈ ਵੀ ਨਹੀਂ। ਬੱਲੇ ਬੱਲੇ, ਲੈ ਬਈ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਹਾਡੇ ਮਾਮੇ ਦਾ ਮੁੰਡਾ ਆਇਆ ਵਾ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਆ ਪਰਿਵਾਰ?
ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ ਜੀ।
ਤੇ ਤੁਸੀਂ ਤਾਂ ਫੋਨ ਵੀ ਨਹੀਂ ਕੀਤਾ ਸਾਨੂੰ ਕਿਤੇ।
ਭਾਈ ਤੁਹਾਨੂੰ ਕੀਤਾ ਫੋਨ, ਤੁਸੀਂ ਚੁੱਕੇ ਨਹੀਂ ਦੇ।
ਫੋਨ ਕੀਤੇ ਸੀ?
ਹਾਂਜੀ ਹਾਂਜੀ, ਕਿੰਨੇ ਫੋਨ ਲਾਏ ਤੁਹਾਨੂੰ? ਦੇਖੋ।
ਓਹੋ, ਵਾਕਿਆ ਤੁਹਾਡੀਆਂ ਨੇ ਮਿਸ ਕਾਲਾਂ ਬੜੀਆਂ ਆਈਆਂ ਵਾ।
ਹਾਂਜੀ, ਤਾਂ ਹੀ ਫਿਰ ਤੁਸੀਂ ਚੁੱਕਿਆ ਨਹੀਂ ਭਾਈ।
ਮੇਰਾ ਕਹਿੰਦੇ ਫੋਨ ਲੱਗਾ ਰਿਹਾ ਸਾਇਲੈਂਟ, ਪਤਾ ਨਹੀਂ ਲੱਗਾ।
ਹੋਰ ਸਭ ਠੀਕ ਠਾਕ?
ਬੈਠੋ ਬੈਠੋ,
ਹੋਰ ਭੂਆ ਜੀ ਕਿੱਥੇ ਗਏ?
ਇੱਥੇ ਹੀ ਆ। ਹੋਰ ਸਭ ਠੀਕ ਠਾਕ ਪਿੰਡ ਵਾਲੇ?
ਆਹ ਠੀਕ ਠਾਕ, ਵਧੀਆ। ਹੋਰ ਤੁਸੀਂ?
ਮੈਂ ਲਿਆਉਣਾ ਬੁਲਾ ਕੇ ਉਹਨਾਂ ਨੂੰ।
ਲੈ,
ਹਾਂਜੀ।
ਆਜੋ ਬੀਜੀ, ਆਜੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਮੇਰਾ ਤੇ ਭਤੀਜਾ ਆਇਆ ਵਾ। ਹਾਂ, ਜਿਉਂਦਾ ਰਹੋ ਪੁੱਤ, ਵੱਡੀ ਉਮਰ ਹੈ। ਕਦੋਂ ਦੇ ਆਏ ਹੋ?
ਨਹੀਂ, ਆਏ ਆ ਭੂਆ ਜੀ ਅਜੇ।
ਲੈ, ਮੈਨੂੰ ਪਤਾ ਨਹੀਂ ਲੱਗਾ, ਮੈਂ ਉਧਰ ਹੀ ਰਹੀ ਆ।
ਹੋਰ ਠੀਕ ਠਾਕ ਸਿਹਤਾਂ? ਹੋਰ ਠੀਕ ਠਾਕ ਸਿਹਤਾਂ ਭੂਆ ਜੀ?
ਸਭ ਠੀਕ ਠਾਕ, ਤੁਸੀਂ ਮੈਨੂੰ ਆਪਣੀ ਸੁਣਾਓ।
ਆਪਣੀ ਵੀ ਠੀਕ ਠਾਕ, ਵਧੀਆ।
ਹਾਂ, ਚਲੋ ਠੀਕ ਹੀ ਚਾਹੀਦਾ।
ਮੈਂ ਕਿਹਾ ਚਲੋ ਵਿਹਲੇ ਆ, ਭੂਆ ਦਾ ਪਤਾ ਲੈ ਆਈਏ।
ਹਾਂ, ਚਲੋ ਚੰਗਾ ਕੀਤਾ ਜੇ ਮੈਂ ਮਿਲ, ਚਲੋ ਮੇਰਾ ਵੀ ਜੀ ਕਰਦਾ ਸੀ।
ਅੱਛਾ ਅੱਛਾ, ਤੂੰ ਚੱਕਰ ਨਹੀਂ ਮਾਰਦੇ ਤੁਸੀਂ?
ਮੈਂ ਆਖਣ ਡਈ ਹਾਂ ਵੀ ਇਹਨੂੰ ਵੀ ਕਿਸੇ ਦਿਨ ਚੱਲੀਏ, ਕਹਿੰਦਾ ਸੀ ਕੋਈ ਨਹੀਂ ਮੈਂ ਲੈ ਜਾਵਾਂਗਾ ਤੁਹਾਨੂੰ। ਚੱਲ ਤੁਸੀਂ ਚੰਗਾ ਕੀਤਾ ਜਿਹੜਾ ਆ ਗਏ ਹੋ।
ਹੋਰ ਭੂਆ ਜੀ, ਭੈਣ ਜੀ ਹੁਣੀ ਕਿੱਥੇ ਗਈਆਂ ਨੇ?
ਉਹ ਵੀ ਉੱਧਰ ਬੈਠੀਆਂ ਨੇ ਦੋ ਜਣੀਆਂ।
ਅੱਛਾ, ਆਈਆਂ ਨਹੀਂ ਨਾ, ਮੈਂ ਕਿਹਾ ਪਤਾ ਨਹੀਂ ਕਿੱਥੇ ਗਏ।
ਹਾਂ, ਆ ਜਾਂਦੀ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਵੀ ਤੁਸੀਂ ਆਏ ਹੋ।
ਅੱਛਾ। ਹਾਂਜੀ।
ਨੀ ਜਸਵਿੰਦਰ, ਨੀ ਪ੍ਰਾਹੁਣੇ ਆਏ ਨੇ, ਨੀ ਪਾਣੀ ਲਿਆ।
ਚਲ ਕੋਈ ਨਾ ਭੂਆ ਜੀ, ਪਾਣੀ ਦੀ ਕੋਈ ਗੱਲ ਨਹੀਂ। ਤੁਸੀਂ ਸੁਣਾਓ, ਨੋਵਾਂ ਠੀਕ ਠਾਕ ਨੇ?
ਹਾਂ, ਠੀਕ ਠਾਕ ਨੇ, ਬੜਾ ਵਧੀਆ ਟਾਈਮ ਨਿਕਲਣ ਡਿਆ ਵਾ।
ਚੰਗੀਆਂ ਰਹਿੰਦੀਆਂ, ਸੇਵਾ ਪਾਣੀ ਕਰਦੀਆਂ?
ਹਾਂ, ਵਧੀਆ ਕਰਦੀਆਂ ਨੇ, ਚੰਗੀਆਂ ਰਹਿੰਦੀਆਂ ਨੇ, ਆਪਸ ਚ ਵੀ ਚੰਗੀਆਂ ਨੇ ਤੇ ਮੈਨੂੰ ਵੀ ਪੁੱਛ ਗਿੱਛ ਬਥੇਰੀ ਕਰਦੀਆਂ ਨੇ।
ਚੱਲ ਚੰਗਾ ਵਾ, ਇੱਕੋ ਘਰੋਂ ਫਿਰ ਲਿਆਂਦੀਆਂ ਨੇ ਨਾ, ਫਿਰ ਚੰਗਿਆ ਹੁੰਦਾ ਵਾ।
ਆ ਦੋਵੇਂ ਭੈਣਾਂ ਹੀ ਨੇ ਕਿ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਨਹੀਂ, ਵਧੀਆ ਟਾਈਮ ਲੰਘਣ ਡਿਆ।
ਤੁਸੀਂ ਬਵੋ ਤੇ ਮੈਂ ਹੁਣੇ ਆਈ ਆ, ਉਧਰ ਗੱਲ ਕਰਵਾਂ ਵਹੁਟੀ ਨਾਲ।
ਚਲੋ ਠੀਕ ਹੈ ਭੂਆ ਜੀ। ਅਸੀਂ ਆਏ ਆ ਤੇ ਭੂਆ ਕਿੰਨੇ ਖੁਸ਼ ਆ ਨਾ।
ਲੈ, ਭਤੀਜੇ ਕਿਹਨੂੰ ਨਹੀਂ ਚੰਗੇ ਹੁੰਦੇ, ਦੱਸ।
ਹਾਂ।
ਹੈ ਨੀ, ਤੂੰ ਤਾਂ ਬੜੇ ਆਰਾਮ ਨਾਲ ਬੈਠੀ ਆ ਤੇ ਪ੍ਰਾਹੁਣੇ ਆਏ ਨੇ, ਕਿਤੇ ਰੋਟੀ ਪਾਣੀ ਨਹੀਂ ਬਣਾਉਣਾ ਉਹਨਾਂ ਨੂੰ, ਕਿਤੇ ਖਵਾਉਣਾ ਨਹੀਂ?
ਲਓ ਵੀ ਜੀ, ਮੈਨੂੰ ਪਤਾ ਹੀ ਨਹੀਂ ਪ੍ਰਾਹੁਣੇ ਆਏ ਆ। ਕੋਈ ਨਹੀਂ, ਮੈਂ ਹੁਣੇ ਮਿਲ ਆਉਣੀ ਆ।
ਪਤਾ ਤੁਹਾਨੂੰ ਕਾਹਦਾ ਵਾ? ਤੁਹਾਂ ਤੇ ਕਦੇ ਮੱਥੇ ਨਹੀਂ ਲੱਗਣਾ ਹੁੰਦਾ। ਕਿਸੇ ਦੇ ਜਾਓ ਆਓ ਤੇ ਫੇਰ ਹੀ ਪਤਾ ਲੱਗੇ ਨਾ।
ਬੀਜੀ, ਨਾਰਾਜ਼ ਕਾਹਤੋਂ ਹੁੰਦੇ ਆ? ਮੈਨੂੰ ਕਿਹੜਾ ਦਾ ਸੁਪਨਾ ਆਉਣਾ ਸੀ ਵੀ ਉਹ ਪ੍ਰਾਹੁਣੇ ਆਏ ਆ? ਹੁਣ ਤੁਸੀਂ ਦੱਸਿਆ ਤੇ ਫੇਰ ਹੀ ਆ।
ਨਾਰਾਜ਼ ਮੈਂ ਕੀ ਹੋਣਾ ਵਾ? ਕਦੇ ਇਹਦੇ ਤੂੰ ਆਣ ਕੇ ਬੈਠੇ ਨੇ, ਜਦੋਂ ਆਪਣੇ ਆਉਂਦੇ ਨੇ ਉਦੋਂ ਭੱਜੀਆਂ ਫਿਰਦੀਆਂ ਵਾ, ਉਦੋਂ ਤੁਹਾਨੂੰ ਕੌਣ ਦੱਸਦਾ ਵਾ?
ਦੀਦੀ ਵੀ ਨਹੀਂ ਕਿਤੇ ਮੈਨੂੰ ਦੱਸਣ ਆਈ, ਫਿਰ ਇਹਨਾਂ ਦਾ ਕਸੂਰ ਨਹੀਂ ਹੈਗਾ ਉਹ ਤਰ੍ਹਾਂ।
ਉਹਨੇ ਚਾਹ ਪਾਣੀ ਪਿਆ ਲਿਆ ਵਾ।
ਚਲੋ ਮੈਂ ਮਿਲਣੀ ਆ।